ਆਮ ਆਦਮੀ ਪਾਰਟੀ Sucha Singh Chotepur ਤੇ ਐਲੀਗੇਸ਼ਨ ਲਗਾ ਰਹੀ ਹੈ। ਸੁੱਚਾ ਸਿੰਘ ਛੋਟੇਪੁਰ ਨੇ ਆਮ ਆਦਮੀ ਪਾਰਟੀ ਖਿਲਾਫ ਫਰੰਟ ਖੋਲ੍ਹਿਆ ਸੀ ਤੇ ਅੱਜ ਹਿੰਮਤ ਸਿੰਘ ਸ਼ੇਰਗਿੱਲ ਸਾਹਮਣੇ ਆਏ ਨੇ, ਸਾਡੇ ਨਾਲ ਨੇ। ਸ਼ੇਰਗਿੱਲ ਸਾਹਿਬ, ਉਹਨਾਂ ਨੇ ਕਿਹਾ ਸੀ, ਅਰਵਿੰਦ ਕੇਜਰੀਵਾਲ ਨੇ ਕਿਹਾ ਕਿ ਫਿਰ ਕੀ ਹੋਗਾ ਜੇ 500 ਛਿੱਕੇ ਜਾਓਗੇ।
ਦੇਖੋ ਜੀ, ਇਸ ਤਰ੍ਹਾਂ ਹੈ, ਤੁਸੀਂ ਕਾਈਂਡਲੀ ਟਾਈਮਿੰਗ ਦੇਖੋ। ਇਹ ਜਿਹੜਾ ਐਲੀਗੇਸ਼ਨ ਲਗਾ ਰਿਹਾ, ਇਹ 18 ਜੁਲਾਈ ਦੀ ਗੱਲ ਕਰ ਰਹੇ ਹੋ ਤੇ ਇਹ 26 ਅਗਸਤ ਨੂੰ ਉਹਨਾਂ ਨੇ ਪ੍ਰੈਸ ਕਾਨਫਰੰਸ 'ਚ ਗੱਲ ਕਹੀ ਹੈ। ਸੋ 39 ਡੇਜ਼, 39 ਦਿਨ ਦਾ ਇੱਕ ਗੈਪ ਹੈਗਾ। ਇਹ ਇਸ ਤਰ੍ਹਾਂ ਦੀ ਗੱਲ ਹੈਗੀ ਹੈ, ਜੇ ਕਿਸੇ ਨੇ ਵੀ ਕਿਸੇ ਸੱਚੇ ਸਿੱਖ ਨੂੰ ਗੱਲ ਕਹੀ ਹੋਵੇ ਤੇ ਇਮੀਡੀਏਟਲੀ ਰਿਐਕਸ਼ਨ ਆਵੇ। ਇਮੀਡੀਏਟਲੀ ਕੋਈ ਰਿਐਕਸ਼ਨ ਨਹੀਂ ਆਇਆ ਕਿਉਂਕਿ ਅਰਵਿੰਦ ਕੇਜਰੀਵਾਲ ਜੀ ਨੇ ਇਹ ਗੱਲ ਕਹੀ ਹੀ ਨਹੀਂ। ਤੇ ਤੁਸੀਂ ਇਹ ਦੇਖੋ ਕਿ 39 ਦਿਨਾਂ ਦੇ ਬਾਅਦ ਜਾ ਕੇ ਇਹ ਰਿਐਕਸ਼ਨ ਆਇਆ, ਇਹ ਉਹਨਾਂ ਨੇ ਗੱਲ ਕੀਤੀ, ਤੇ ਇਹ ਵੀ ਉਦੋਂ ਜਦੋਂ ਕਿ ਅਖਬਾਰਾਂ ਦੇ ਵਿੱਚ ਆ ਗਿਆ ਸੀਗਾ, ਸਾਰੀ ਪਬਲਿਕ ਡੋਮੇਨ 'ਚ ਆ ਗਿਆ ਸੀਗਾ ਕਿ ਸੁੱਚਾ ਸਿੰਘ ਛੋਟੇਪੁਰ ਜੀ ਨੇ ਐਡਮਿਟ ਕੀਤਾ ਹੈ ਜਿਹੜੇ ਪੈਸੇ ਲੈਣ ਦੇ।
ਉਹਨਾਂ ਨੇ 39 ਦਿਨ ਲਏ, ਤੁਸੀਂ 2 ਸਾਲ ਲਏ। ਤੁਸੀਂ ਕਹਿ ਰਹੇ ਹੋ 2 ਸਾਲ ਤੋਂ ਇਹ ਚੱਲ ਰਿਹਾ ਸੀਗਾ। ਕਿਉਂ ਨਹੀਂ ਛੋਟੇਪੁਰ ਦੇ ਉੱਤੇ ਉਹ ਉਦੋਂ ਕਾਰਵਾਈ ਕੀਤੀ? ਕਿਉਂ ਨਹੀਂ ਛੋਟੇਪੁਰ ਨੂੰ ਸਮਝਾ ਕੇ ਸਹੀ ਟਰੈਕ ਤੇ ਲਿਆਂਦਾ? ਕਿਉਂ ਨਹੀਂ ਟ੍ਰੇਜ਼ਰਰ ਦਿੱਤਾ? ਕਿਉਂ ਨਹੀਂ ਸਾਰੇ ਫੰਡ ਜਿਹੜੇ ਆਨਲਾਈਨ ਕੀਤੇ?
ਦੇਖੋ ਜੀ, ਇਸ ਤਰ੍ਹਾਂ ਹੈ ਕਿ ਆਮ ਆਦਮੀ ਪਾਰਟੀ 'ਚ ਇੱਕ ਸਟੈਂਡਰਡ ਪ੍ਰੋਸੀਜਰ ਹੈਗਾ, ਇਨਸਟਰਕਸ਼ਨਸ ਹੈਗੀਆਂ ਕਿ ਜਦੋਂ ਵੀ ਕਿਸੇ ਕਿਸਮ ਦੀ ਵੀ ਡੋਨੇਸ਼ਨ ਲੈਣੀ ਆ, ਉਦੋਂ ਰਸੀਟ ਦੇਣੀ ਨਾਲ ਦੀ ਨਾਲ, ਉਹ ਟੋਟਲੀ ਅਕਾਊਂਟ ਫॉर ਕਰਨਾ ਹੈਗਾ। ਸੁੱਚਾ ਸਿੰਘ ਛੋਟੇਪੁਰ ਜੀ ਪਾਰਟੀ ਦੇ ਕਨਵੀਨਰ ਸਨ ਤੇ ਜਿੰਨਾ ਚਿਰ ਕੋਈ ਪ੍ਰਾਈਮਾ ਫੇਸ਼ੀ ਐਵੀਡੈਂਸ ਨਾ ਆਵੇ, ਕਿਉਂਕਿ ਵਿਦਆਊਟ ਐਵੀਡੈਂਸ ਅਸੀਂ ਕਿਸੇ ਨੂੰ ਜਦੋਂ ਕਹਿੰਦੇ ਆ, that is defamation of the person, ਠੀਕ ਹੈ? ਤੇ ਕੋਈ ਵੀ ਕਿਤੋਂ ਵੀ ਕੋਈ ਸਬੂਤ ਨਹੀਂ ਆ ਰਿਹਾ ਸੀ। ਇਹ ਪਹਿਲੀ ਵਾਰੀ ਹੋਇਆ ਕਿ ਇੱਕ ਸਬੂਤ ਆਇਆ ਕਿ ਸੁੱਚਾ ਸਿੰਘ ਛੋਟੇਪੁਰ ਜੀ ਨੇ ਐਡਮਿਟ ਕੀਤਾ।
ਤੁਸੀਂ ਕੋਸ਼ਿਸ਼ ਨਹੀਂ ਕਰੋਗੇ ਅਗਰ ਜਿਹੜਾ ਬੰਦਾ ਗਲਤ ਕਰ ਰਿਹਾ ਪਾਰਟੀ 'ਚ ਉਹਨੂੰ ਟਰੈਕ ਤੇ ਲੈ ਕੇ ਆਈਏ, ਜਾਂ ਇਹ ਵੇਟ ਕਰੋਗੇ ਕਿ ਕਦੋਂ ਠੀਕ ਟਾਈਮ ਆਵੇ ਤੇ ਕਦੋਂ ਉਹਨੂੰ ਪਾਰਟੀ 'ਚੋਂ ਬਾਹਰ ਕੱਢੀਏ? ਇਸ ਤਰ੍ਹਾਂ ਤਾਂ ਫਿਰ ਬਹੁਤ ਸਾਰੇ ਲੋਕ ਪਾਰਟੀ 'ਚੋਂ ਬਾਹਰ ਚਲੇ ਜਾਣਗੇ।
ਸਰ ਦੇਖੋ, ਇਸ ਤਰ੍ਹਾਂ ਹੈ ਕਿ ਜਿਹੜਾ ਪ੍ਰੂਫ ਹੁੰਦਾ ਨਾ ਜੀ, ਉਹ ਬਹੁਤ ਇੰਪੋਰਟੈਂਟ ਹੈਗਾ। ਮਤਲਬ ਤੁਹਾਡੇ ਤੇ ਕੋਈ ਐਲੀਗੇਸ਼ਨ ਹੋਵੇ, ਮੇਰੇ ਤੇ ਐਲੀਗੇਸ਼ਨ ਹੋਵੇ, ਤੁਸੀਂ ਜਰਨਲਿਸਟ ਹੋ, ਮੈਂ ਪਬਲਿਕ ਲਾਈਫ 'ਚ ਹਾਂ, ਮਤਲਬ ਜਿਹੜਾ ਬੰਦਾ ਵੀ ਕੋਈ ਕ੍ਰਾਂਤੀਕਾਰੀ ਕੰਮ ਕਰਨਾ ਚਾਹੁੰਦਾ ਹੈਗਾ ਉਹਦੇ ਜਾਂ ਕਰ ਰਿਹਾ ਹੈ, ਉਹਦੇ ਉੱਪਰ ਇਹ ਬੜਾ ਨੈਚੁਰਲ ਹੈਗਾ ਕਿ ਐਲੀਗੇਸ਼ਨ ਲੱਗਣੇ ਆ। ਸੋ ਤਾਂ ਹੀ ਤੁਸੀਂ ਦੇਖੋ ਡੈਫੇਮੇਸ਼ਨ ਦੇ ਲਾਜ਼ ਵੀ ਹੈਗੇ ਆ, ਤੁਸੀਂ ਕੀ ਡਿਫੇਮ ਕੀਤਾ ਵਿਦਆਊਟ ਐਵੀਡੈਂਸ। ਹੁਣ ਜਿਹੜੀ ਸਾਰੀ ਕਾਰਵਾਈ ਹੋਈ ਆ, ਉਹ ਤਾਂ ਹੋਈ ਆ ਕਿਉਂਕਿ ਸੁੱਚਾ ਸਿੰਘ ਛੋਟੇਪੁਰ ਜੀ ਨੇ ਖੁਦ ਐਡਮਿਸ਼ਨ ਕੀਤੀ ਕਿ ਉਹਨਾਂ ਨੇ ਪੈਸੇ ਲਏ ਸੀਗੇ ਤੇ ਉਹਨਾਂ ਨੇ ਕੋਈ ਰਸੀਦ ਨਹੀਂ।
ਪਰ ਕਿਹਾ ਤਾਂ ਇਹ ਜਾਂਦਾ ਛੋਟੇਪੁਰ ਕਿਉਂਕਿ ਡਿਸੈਂਟ ਸੀ, ਛੋਟੇਪੁਰ ਗੱਲ ਕਰਦੇ ਸੀ ਪਾਰਟੀ 'ਚ ਠੋਕ ਕੇ, ਬਾਕੀ ਸਾਰੀ ਲੀਡਰਸ਼ਿਪ ਉਹ ਕਹਿੰਦੇ ਆ ਦਿੱਲੀ ਵਾਲਿਆਂ ਦੇ ਸਾਹਮਣੇ ਝੁਕ ਗਈ ਸੀ, ਮੈਂ ਝੁਕਿਆ ਨਹੀਂ ਸੀਗਾ, ਮੈਂ ਗੱਲ ਕਰਦਾ ਸੀਗਾ, ਇਸੇ ਕਰਕੇ ਮੈਨੂੰ ਟਾਰਗੇਟ ਕੀਤਾ, ਦੁਰਗੇਸ਼ ਪਾਠਕ ਨੇ ਮੈਨੂੰ ਟਾਰਗੇਟ ਕਰਵਾਇਆ।
ਇਸ ਤਰ੍ਹਾਂ ਦੀ ਕੋਈ ਗੱਲ ਨਹੀਂ ਹੈਗੀ ਜੀ। ਬਿਲਕੁਲ ਕੀ ਕਹਿੰਦੇ ਆ, ਬਹੁਤ ਪਾਰਟੀ ਦੇ ਵਿੱਚ ਇਨਰ ਡੈਮੋਕ੍ਰੇਸੀ ਹੈਗੀ ਹੈ। ਅਸੀਂ ਹਰ ਗੱਲ ਤੇ ਚਰਚਾ ਹੁੰਦੀ ਆ, ਇਹ ਦੇਖਿਆ ਜਾਂਦਾ ਕਿ what is in the best interest of Punjab, ਉਹ ਦੇਖ ਕੇ ਹੀ ਸਾਰੇ ਫੈਸਲੇ ਹੁੰਦੇ ਆ।
ਪੋਲਿਟਿਕਸ ਤਾਂ ਇਹੀ ਹੁੰਦਾਗਾ ਕਿ ਜਦੋਂ ਤੁਹਾਡਾ ਪਿਆਰ ਆ ਉਦੋਂ ਕੋਈ ਪ੍ਰੋਬਲਮ ਨਹੀਂ, ਜਦੋਂ ਵਿਗੜਦੀ ਆ ਫਿਰ ਆਖਰੀ ਹੱਦ ਤੱਕ, ਐਕਸਟ੍ਰੀਮ ਤੱਕ ਜਾਂਦਾ ਕੋਈ ਵੀ ਲੀਡਰ।
ਯਾਦਵਿੰਦਰ ਜੀ, ਇੱਥੇ ਪਿਆਰ ਜਾਂ ਵਿਗੜਨ ਦੀ ਗੱਲ ਨਹੀਂ ਹੈਗੀ। ਆਮ ਆਦਮੀ ਪਾਰਟੀ ਦੇ ਵਿੱਚ ਇੱਥੇ ਆਈਡੀਓਲੋਜੀ ਇੰਪੋਰਟੈਂਟ ਹੈਗੀ ਹੈ, ਇੰਡੀਵਿਜੂਅਲਸ ਇੰਪੋਰਟੈਂਟ ਨਹੀਂ ਹੈਗੇ। ਅੱਗੇ ਕੋਈ ਐਵੀਡੈਂਸ ਨਹੀਂ ਸੀਗਾ ਕਿਉਂਕਿ ਗੱਲਾਂ ਐਲੀਗੇਸ਼ਨ ਹਰ ਇੱਕ ਤੇ ਲੱਗਦੇ ਰਹਿੰਦੇ ਹੈਗੇ ਆ।
ਵਿਦਆਊਟ ਐਵੀਡੈਂਸ ਜਿਹੜਾ ਐਲੀਗੇਸ਼ਨ ਹੈਗਾ, ਉਹਦੇ ਕੋਈ ਵੀ ਮਤਲਬ ਨਹੀਂ ਹੁੰਦਾ।
ਉਹ ਕਹਿੰਦੇ ਬਿਨਾਂ ਰਸੀਦ ਤੋਂ ਮੈਂ ਆਮ ਆਦਮੀ ਪਾਰਟੀ ਨੂੰ ਦਿੱਲੀ 'ਚ ਜਦੋਂ ਇਲੈਕਸ਼ਨ ਹੋ ਰਹੀ ਸੀ 20 ਲੱਖ ਰੁਪਏ ਦਿੱਤਾ, ਜਰਨੈਲ ਸਿੰਘ ਜਿਹੜੇ ਜਾਂਚ ਕਰ ਰਹੇ ਨੇ ਉਹਨਾਂ ਨੂੰ 1 ਲੱਖ ਰੁਪਏ ਦਿੱਤਾ, ਔਰ ਆਮ ਆਦਮੀ ਪਾਰਟੀ ਦੇ ਸਾਰੇ ਲੀਡਰ ਪੰਜਾਬ ਦੇ ਅੰਦਰ ਇਸ ਤਰ੍ਹਾਂ ਪੈਸੇ ਲੈ ਰਹੇ, ਚਾਹੇ ਸੰਜੇ ਸਿੰਘ ਨੇ ਚਾਹੇ ਦੁਰਗੇਸ਼ ਪਾਠਕ ਨੇ। ਇਹ ਛੋਟੇਪੁਰ ਦਾ ਕਹਿਣਾ।
ਦੇਖੋ ਜੀ, ਇਹ ਉਹਨਾਂ ਦਾ ਫਿਰ ਐਲੀਗੇਸ਼ਨ ਹੈਗਾ।
ਤੁਸੀਂ ਇਹ ਦੱਸੋ, ਸਟਿੰਗ ਨੂੰ ਰਿਲੀਜ਼ ਕਦੋਂ ਕਰੂ ਆਮ ਆਦਮੀ?
ਇਸੇ ਮੈਂ ਤੁਹਾਨੂੰ ਉਹੀ ਗੱਲ ਕਰ ਰਿਹਾ ਨਾ, ਇਹ ਜਿਹੜਾ ਉਹਨਾਂ ਦੇ ਖਿਲਾਫ ਐਕਸ਼ਨ ਲਿਆ ਗਿਆ, ਇਹ ਐਡਮਿਸ਼ਨ ਕਰਕੇ ਲਿਆ ਗਿਆ, ਕਿਉਂਕਿ ਉਹਨਾਂ ਨੇ ਐਡਮਿਟ ਕਰਤਾ ਜਦੋਂ ਵੀ ਕੋਈ ਕਿ ਮੈਂ ਪੈਸੇ ਲਏ।
ਨਹੀਂ, ਐਡਮਿਟ ਕਾਹਦੇ ਤੇ ਕੀਤਾ? ਐਡਮਿਟ ਕੀਤਾ, ਤੁਸੀਂ ਕਿਹਾ ਸੀ ਸਟਿੰਗ ਕੀਤਾ, ਤੁਸੀਂ ਕਿਹਾ ਸੀ ਸਟਿੰਗ ਕੀਤਾ। ਆਮ ਆਦਮੀ ਪਾਰਟੀ ਨੇ ਬਕਾਇਦਾ ਤੌਰ ਤੇ ਖਬਰਾਂ ਲੱਗੀਆਂ ਅਖਬਾਰ 'ਚ, ਇਹ ਕਿਹਾ ਗਿਆ ਕਿ ਪੱਤਰਕਾਰਾਂ ਨੂੰ ਇੱਕ ਵੱਡੇ ਲੀਡਰ ਨੇ ਬੁਲਾਇਆ ਕਿ ਇਹ ਖਬਰਾਂ ਲੱਗਣੀਆਂ ਚਾਹੀਦੀਆਂ ਨੇ। ਮੈਂ ਇਹ ਕਹਿ ਰਿਹਾ ਗਾ ਕਿ ਜਿਹੜਾ ਉਹ ਸਟਿੰਗ ਸੀਗਾ ਜਿਹਦੀ ਚਰਚਾ ਹੋ ਰਹੀ ਹੈ ਕਿ ਛੋਟੇਪੁਰ ਦਾ ਰਿਕਾਰਡ ਆ, ਉਹ ਰਿਲੀਜ਼ ਕਿਉਂ ਨਹੀਂ ਕਰ ਰਹੀ ਆਮ ਆਦਮੀ ਪਾਰਟੀ?
ਸਰ, ਮੇਰੀ ਤੁਸੀਂ ਕਾਈਂਡਲੀ, ਅਸੀਂ ਜਿਹੜਾ ਇਹ ਕੀਤਾ ਸਟਿੰਗ ਨਹੀਂ ਹੈਗਾ, ਐਡਮਿਸ਼ਨ ਜਿਹੜਾ ਉਹਨਾਂ ਨੇ ਕੱਲ ਆਪਣੇ ਉੱਥੇ ਵੀ ਕਿਹਾ ਕਿ ਹਾਂ, ਮੈਂ ਪੈਸੇ ਲਏ, ਜੋ ਸੁੱਚਾ ਸਿੰਘ ਛੋਟੇਪੁਰ ਜੀ ਨੇ ਗੱਲ ਕਹੀ ਹੈ, ਸਾਡੇ ਕੋਲ ਉਸ ਪੈਸੇ ਦਾ ਕੋਈ ਹਿਸਾਬ ਨਹੀਂ ਆਇਆ। This prima facie is sufficient ਜਿਹੜਾ ਉਹਨਾਂ ਦੇ ਖਿਲਾਫ ਐਕਸ਼ਨ ਲਿਆ ਗਿਆ। ਹੁਣ ਜਾਂਚ ਦੀ ਕਮੇਟੀ ਬੈਠੀ ਆ, ਬਾਕੀ ਸਾਰੀਆਂ ਡਿਟੇਲਸ ਸਰਦਾਰ ਜਰਨੈਲ ਸਿੰਘ ਜੀ ਸਾਡੇ ਬਹੁਤ ਸਤਿਕਾਰਯੋਗ ਐਮਐਲਏ ਹੈਗੇ ਆ, ਤੇ ਨਾਲ ਜਸਬੀਰ ਸਿੰਘ ਬੀਰ ਬਹੁਤ ਰਿਸਪੈਕਟਡ ਫਾਰਮਰ ਆਈਏਐਸ ਹੈਗੇ, ਜਿਨ੍ਹਾਂ ਨੇ ਬਾਦਲਾਂ ਦੇ ਖਿਲਾਫ ਟਰਾਂਸਪੋਰਟ ਦੇ ਮੁੱਦੇ ਤੇ ਆਵਾਜ਼ ਉਠਾਈ ਸੀ ਤੇ ਰੈਜ਼ਿਗਨੇਸ਼ਨ ਦਿੱਤਾ ਸੀਗਾ। ਸੋ ਦੋ ਬਹੁਤ ਕ੍ਰੈਡੀਬਿਲਿਟੀ ਵਾਲੇ ਅਸੀਂ।
ਇੱਕ ਇਹ ਗੱਲ ਕਹੀ ਜਾਂਦੀ ਹੈ ਕਿ ਜਿਹੜੇ ਵੀ ਬੰਦੇ ਦਾ ਕੱਦ ਵਧਣਾ ਸ਼ੁਰੂ ਹੁੰਦਾ, ਛੋਟੇਪੁਰ ਦਾ ਇੱਕ ਕੱਦ ਸੀਗਾ ਤਾਂ ਦਿੱਲੀ ਦੀ ਲੀਡਰਸ਼ਿਪ ਨੂੰ ਲੱਗਦਾ ਕਿ ਨਹੀਂ, ਕੱਦ ਨਹੀਂ ਵਧਣਾ ਚਾਹੀਦਾ ਕਿਸੇ ਦਾ, ਜਿਹੜਾ ਇੱਕ ਕਲਟ ਆ, ਪੋਲੀਟੀਕਲ ਕਲਟ ਆ ਜਾਂ ਪਰਸਨੈਲਿਟੀ ਕਲਟ ਆ, ਉਹ ਨਹੀਂ ਬਣਨਾ ਚਾਹੀਦਾ। ਉਹ ਕਲਟ ਸਿਰਫ ਕੇਜਰੀਵਾਲ ਦਾ ਰਹੂਗਾ ਜਾਂ ਦਿੱਲੀ ਦੀ ਲੀਡਰਸ਼ਿਪ ਦਾ ਰਹੂਗਾ। ਇਸ ਕਰਕੇ ਪੰਜਾਬ 'ਚ ਜਿਹੜਾ ਵੀ ਬੰਦਾ ਅੱਗੇ ਆਉਂਦਾ ਜਾਂ ਥੋੜ੍ਹਾ ਡਿਸੈਂਟ ਹੁੰਦਾ, ਜਿਹੜੀ ਗੱਲ ਆਪਣੀ ਕਹਿੰਦਾ ਪਾਰਟੀ 'ਚ ਡਿਫਰ ਕਰਦਾਗਾ, ਉਹਨੂੰ ਬਾਹਰ ਦਾ ਰਸਤਾ ਦਿਖਾਇਆ ਜਾਂਦਾ। ਇਹ ਪਰਸੈਪਸ਼ਨ ਆ ਗਈ।
ਨਹੀਂ ਸਰ, ਇਸ ਤਰ੍ਹਾਂ ਨਹੀਂ ਹੈਗਾ। ਦੇਖੋ, ਉਹ ਨਾ ਇਹ ਸਾਰੇ ਫਿਰ ਐਲੀਗੇਸ਼ਨਸ ਨੇ। ਪਾਰਟੀ 'ਚ ਸਭ ਦੀ ਬਹੁਤ ਇੱਜ਼ਤ ਕੀਤੀ ਜਾਂਦੀ ਹੈਗੀ ਆ, ਪਰ ਜਿਵੇਂ ਤੁਸੀਂ ਦੇਖਿਆ ਕਿ ਆਸਿਮ ਅਹਿਮਦ ਖਾਨ ਸੀਗੇ ਮਿਨਿਸਟਰਸ ਦਿੱਲੀ ਦੇ ਵਿੱਚ, ਕੈਬਨਿਟ ਮੰਤਰੀ ਸਨ, ਉਹਨਾਂ ਦੇ ਖਿਲਾਫ ਇੱਕ ਆਡੀਓ ਆ ਗਈ ਜਿਹਦੇ ਚੋਂ 6 ਲੱਖ ਰੁਪਏ ਡਿਮਾਂਡ ਕਰ ਰਹੇ ਸੀ। ਸੋ ਜੈਸੇ ਹੀ ਉਹ ਆਈ, ਨਾਲ ਦੀ ਨਾਲ ਹਜੇ ਕਿਸੇ ਮੀਡੀਆ ਨੇ ਨਹੀਂ ਇਸ਼ੂ ਉਠਾਇਆ, ਕਿਸੇ ਆਪੋਜੀਸ਼ਨ ਨੇ ਇਸ਼ੂ ਨਹੀਂ ਉਠਾਇਆ, ਉਹਨਾਂ ਨੂੰ ਸੈਕ ਕੀਤਾ ਗਿਆ। ਸੋ ਗੱਲ ਇਹ ਕਿ ਇੱਥੇ ਜਿਹੜੀ ਆਪਾਂ ਗੱਲ ਕਰ ਰਹੇ ਹਾਂ, ਉਹ ਹੈਗੀ ਕਿ ਫਾਈਨੈਂਸ਼ੀਅਲ ਜਿਹੜਾ ਕੋਈ ਆਪਣੇ ਫਾਈਨੈਂਸ਼ੀਅਲ ਬੈਨੀਫਿਟ ਲੈ ਰਿਹਾ, ਕੋਈ ਫਾਈਨੈਂਸ਼ੀਅਲੀ ਪੈਸੇ ਲੈ ਰਿਹਾ ਹੈਗਾ, ਤੇ ਉਹਦਾ ਜਿਹੜਾ ਪ੍ਰੋਪਰ ਅਕਾਊਂਟ ਹੈਗਾ, ਪ੍ਰੋਪਰ ਉਹਦਾ ਜਿਹੜਾ ਪ੍ਰੋਸੀਜਰ ਹੈਗਾ, ਜਿਹੜਾ ਰਸੀਟ ਦਾ ਪ੍ਰੋਸੀਜਰ ਆ, ਉਹ ਫੋਲੋ ਨਹੀਂ ਹੋ ਰਿਹਾ, ਤੇ ਉਹਨਾਂ ਨੇ ਜਾ ਕੇ ਇਹ ਗੱਲ ਪਬਲਿਕ ਡੋਮੇਨ ਦੇ ਵਿੱਚ ਮੰਨੀ ਆ। Action had to happen. ਭਾਵੇਂ ਉਹ ਸੁੱਚਾ ਸਿੰਘ ਛੋਟੇਪੁਰ ਜੀ ਹੁੰਦੇ, ਭਾਵੇਂ ਮੈਂ ਹੁੰਦਾ, ਭਾਵੇਂ ਸਾਡੇ ਪਾਰਟੀ ਦਾ ਕੋਈ ਸੀਨੀਅਰ ਲੀਡਰ ਹੁੰਦਾ, ਕੋਈ ਮੰਤਰੀ ਹੁੰਦਾ, ਕੋਈ ਮੁੱਖ ਮੰਤਰੀ ਹੁੰਦਾ, ਜਿਹਦੇ ਖਿਲਾਫ ਵੀ ਕੋਈ ਵੀ ਪ੍ਰਾਈਮਾ ਫੇਸ਼ੀ ਐਵੀਡੈਂਸ ਆਏਗਾ, ਉਹਦੇ ਖਿਲਾਫ ਐਕਸ਼ਨ ਹੋਏਗਾ।
ਕਮੇਟੀ ਬਾਅਦ ਚੋਂ ਬਣਾਈ ਗਈ, ਐਕਸ਼ਨ ਪਹਿਲਾਂ ਲੈ ਲਿਆ। ਆਮ ਤੌਰ ਦੇ ਉੱਤੇ ਪੋਲਿਟਿਕਸ 'ਚ ਇਹ ਹੁੰਦਾ ਕਿ ਤੁਸੀਂ ਨੋਟਿਸ ਜਾਰੀ ਕਰੋ, ਇੱਕ ਪ੍ਰੋਸੀਜਰ ਹੁੰਦਾ ਪਾਰਟੀਆਂ ਦਾ, ਪਹਿਲਾਂ ਨੋਟਿਸ ਜਾਰੀ ਹੁੰਦਾ, ਨੋਟਿਸ ਦਾ ਬੰਦਾ ਜਵਾਬ ਦਿੰਦਾ, ਉਸ ਤੋਂ ਬਾਅਦ ਇਨਕੁਆਇਰੀ ਹੁੰਦੀ ਹੈ, ਇਨਕੁਆਇਰੀ ਤੋਂ ਬਾਅਦ ਕਾਰਵਾਈ ਹੁੰਦੀ ਹੈ, ਕਮੇਟੀ ਬਣਦੀ ਹੈ, ਕਮੇਟੀ ਬਣਦੀ ਹੈ, ਫਿਰ ਕਾਰਵਾਈ ਹੁੰਦੀ ਹੈ। ਇੱਥੇ ਕਮੇਟੀ ਬਾਅਦ ਚੋਂ ਬਣੀ ਹੈ, ਕਾਰਵਾਈ ਪਹਿਲਾਂ ਹੋ ਗਈ।
ਸਰ, ਮੈਂ ਤੁਹਾਨੂੰ ਦੁਬਾਰਾ ਉਹ ਗੱਲ ਕਹਿ ਰਿਹਾ ਕਿ ਇਹ ਜਿਹੜੀ ਕਾਰਵਾਈ ਇੱਥੇ ਐਡਮਿਸ਼ਨ ਹੋ ਗਈ। ਜਦੋਂ ਕੋਈ ਇਹ ਕਹਿ ਦੇਵੇ ਕਿ ਮੈਂ ਇਹ ਪੈਸੇ ਲਏ ਸੀਗੇ ਤੇ ਪਾਰਟੀ ਨੂੰ ਉਹਦਾ ਪ੍ਰਾਈਮਾ ਫੇਸ਼ੀ ਹੋ ਗਿਆ ਨਾ ਜੀ ਸਾਰਾ ਕੁਝ। ਸੋ ਡੈਫੀਨਿਟਲੀ ਜੇ ਉਹ ਐਡਮਿਟ ਨਾ ਕਰਦੇ ਤਾਂ ਨਹੀਂ ਇਹ ਕਾਰਵਾਈ ਹੋਣੀ ਸੀਗੀ। ਇਹ ਕਾਰਵਾਈ ਸਿਰਫ ਤੇ ਸਿਰਫ ਇਸ ਕਰਕੇ ਹੋਈ ਆ ਕਿਉਂਕਿ ਉਹਨਾਂ ਨੇ ਐਡਮਿਟ ਕੀਤਾ, ਇਸ ਕਰਕੇ ਇਹ ਕਾਰਵਾਈ ਹੋਈ ਹੈ। ਬਾਕੀ
ਪੰਜਾਬ 'ਚ ਜਿੰਨਾ ਪੈਸਾ ਇਕੱਠਾ ਹੁੰਦਾ, ਉਹਦਾ ਰਿਕਾਰਡ ਕਿੱਥੇ ਆ? ਕੋਈ ਉਹਦਾ ਕੋਈ ਹੈ ਆਨਲਾਈਨ ਰਿਕਾਰਡ ਹੈਗਾ? ਕਿਉਂਕਿ ਦਿੱਲੀ 'ਚ ਕਿਹਾ ਜਾਂਦਾ ਸੀਗਾ ਕਿ ਇੱਕ ਵੈਬਸਾਈਟ ਹੋਊਗੀ ਜਿਹਤੇ ਸਾਰਾ ਕੁਝ ਆਮ ਆਦਮੀ ਪਾਰਟੀ ਪਾਊਗੀ।
ਸਾਰਾ ਕੁਝ ਰਿਕਾਰਡ ਹੈਗਾ।
ਸਾਜ਼ਿਸ਼ ਦੇ ਪਿੱਛੇ ਲੋਕ ਕਹਿੰਦੇ ਆ ਹਿੰਮਤ ਸਿੰਘ ਸ਼ੇਰਗਿੱਲ ਤੇ ਭਗਵੰਤ ਮਾਨ ਨੇ ਜਿਹੜਾ ਵਕੀਲ ਆਗਾ ਮਾਨਸਾ ਦਾ, ਉਹ ਤੁਹਾਡੇ ਕਲੋਜ਼ ਆ, ਲੀਗਲ ਸੈੱਲ ਦੇ ਅੰਦਰ ਆ, ਉਹ ਸਟਿੰਗ ਆਪਰੇਸ਼ਨ ਉਸੇ ਨੇ ਕੀਤਾ ਔਰ ਤੁਸੀਂ ਕਰਵਾਇਆ ਕਿਉਂਕਿ ਤੁਸੀਂ ਛੋਟੇਪੁਰ ਨੂੰ ਕਢਵਾਉਣਾ ਚਾਹੁੰਦੇ ਸੀ ਪਾਰਟੀ 'ਚ।
ਦੇਖੋ ਜੀ, ਇਹ ਸਾਰੀਆਂ ਫਿਰ ਬੇਸਲੈਸ ਐਲੀਗੇਸ਼ਨਸ ਹੈਗੀਆਂ। ਇਸ ਤਰ੍ਹਾਂ ਦੀ ਕੋਈ ਐਲੀਗੇਸ਼ਨ ਨੂੰ ਲਗਾਏ ਜਾਣ। ਇੱਥੇ ਮੁੱਦਾ ਇਹ ਹੈਗਾ ਕਿ ਜਿਹੜਾ ਉਹਨਾਂ ਨੇ ਐਡਮਿਸ਼ਨ ਕੀਤੀ ਉਹਦੇ ਖਿਲਾਫ, ਇਹ ਕਿਸੇ ਦੇ ਖਿਲਾਫ ਵੀ, ਜੇ ਮੇਰੇ ਖਿਲਾਫ ਵੀ ਕੋਈ ਐਵੀਡੈਂਸ ਆ ਜਾਊਗਾ, ਮੇਰੇ ਤੇ ਵੀ ਕਾਰਵਾਈ ਹੋਊਗੀ। ਜੇ ਮਾਨ ਸਾਹਿਬ ਦੇ ਖਿਲਾਫ, ਭਗਵੰਤ ਮਾਨ ਜੀ ਦੇ ਖਿਲਾਫ ਐਵੀਡੈਂਸ ਆਊਗਾ, ਉਹਨਾਂ ਦੇ ਖਿਲਾਫ। ਬਟ ਮੈਂ ਜਿਹੜੀ ਗੱਲ ਕਰ ਰਿਹਾ, it has to be prima facie evidence.
ਕਹਿੰਦੇ ਨੇ ਸਟਿੰਗ ਆਪਰੇਸ਼ਨ ਲਈ ਤੁਹਾਨੂੰ ਇਨਾਮ ਵੀ ਦੇ ਰਹੀ ਆ ਪਾਰਟੀ, ਕਨਵੀਨਰ ਬਣਾ ਰਹੀ ਆ ਤੁਹਾਨੂੰ।
ਦੇਖੋ ਜੀ, ਇਹ ਸਾਰੀਆਂ ਫਿਰ ਮੈਂ ਦੁਬਾਰਾ ਕਹਿੰਦਾ ਕਿ ਬੇਸਲੈਸ ਗੱਲਾਂ ਹੈਗੀਆਂ। These are all baseless things. ਇਸ ਤਰ੍ਹਾਂ ਬਿਲਕੁਲ ਆਮ ਆਦਮੀ ਪਾਰਟੀ 'ਚ ਨਹੀਂ ਹੁੰਦਾ। ਆਮ ਆਦਮੀ ਪਾਰਟੀ 'ਚ ਜੋ ਵੀ ਕੁਝ ਹੁੰਦਾ ਹੈ, ਉਹ ਕੀ ਕਹਿੰਦੇ ਆ, ਸਭ ਕੁਝ ਮੈਰਿਟ ਤੇ ਹੁੰਦਾ। This is a merit based party, ਕਿਉਂਕਿ ਆਪਾਂ ਕੱਲ੍ਹ ਨੂੰ ਜਦੋਂ ਪੰਜਾਬ ਦੇ ਵਿੱਚ ਸਰਕਾਰ ਬਣਾਉਣੀ ਹੈ, ਉਦੋਂ ਵੀ ਸਾਰਾ ਕੁਝ ਆਪਾਂ ਮੈਰਿਟ ਬੇਸ ਤੇ ਕਰਨਾ ਹੈ। Merit, merit, merit and only merit.
convener Convener the post ਖਾਲੀ ਪਈ ਹੈ, ਜਲਦੀ ਕਨਵੀਨਰ ਲੱਗਣਾ ਚਾਹੀਦਾ।
ਸਰ, ਇਹ ਸਾਰਾ ਚੀਜ਼ ਦੇਖੋ, ਪਾਰਟੀ ਇੱਕ ਕਲੈਕਟਿਵ ਡਿਸੀਜਨ ਕਰੇਗੀ। ਇਹ ਕਨਵੀਨਰ ਕਦੋਂ ਲੱਗਣਾ ਹੈ, ਕੌਣ ਲੱਗਣਾ ਹੈ, ਇਹ ਸਾਰਾ ਪਾਰਟੀ ਦਾ ਫੈਸਲਾ ਹੁੰਦਾ ਹੈ।
ਕੇਜਰੀਵਾਲ ਡਿਸਾਈਡ ਕਰ ਲੈਂਦੇ ਨੇ ਕਿ ਅਗਲੇ ਕਨਵੀਨਰ ਹਿੰਮਤ ਸਿੰਘ ਸ਼ੇਰਗਿੱਲ ਨੇ, ਤੁਸੀਂ ਤਿਆਰ ਹੋ ਇਸ ਗੱਲ ਲਈ ਮਾਨਸਿਕ ਤੌਰ ਤੇ ਕਿ ਹਾਂ, ਮੈਂ ਪਾਰਟੀ ਸਾਂਭ ਲੂੰ ਪੰਜਾਬ 'ਚ?
ਦੇਖੋ ਯਾਦਵਿੰਦਰ ਜੀ, ਇਸ ਤਰ੍ਹਾਂ ਹੈਗਾ ਕਿ ਪਾਰਟੀ ਜੋ ਵੀ ਜ਼ਿੰਮੇਵਾਰੀ ਮੇਰੀ ਹੁਣ ਤੱਕ ਲੱਗੀ ਹੈ, ਲੀਗਲ ਸੈੱਲ ਦੇ ਉਹਨਾਂ ਨੇ ਮੈਨੂੰ ਪ੍ਰੈਜ਼ੀਡੈਂਟ ਬਣਾਇਆ ਹੈਗਾ ਪਾਰਟੀ ਦੇ। ਪਾਰਟੀ ਦਾ ਫੈਸਲਾ ਸੀਗਾ, ਮੈਂ ਜਿੰਨੇ ਮੇਰੇ 'ਚ ਆਪਣੇ ਮੈਂ ਤਨ ਮਨ ਦੇ ਨਾਲ
ਲੀਗਲ ਸੈੱਲ ਦੀ ਜ਼ਿੰਮੇਵਾਰੀ ਬਹੁਤ ਵਧੀਆ ਨਿਭਾਈ ਹੈ, ਤੁਸੀਂ ਕਨਵੀਨਰ ਦੀ ਜ਼ਿੰਮੇਵਾਰੀ ਵਧੀਆ ਨਿਭਾ ਲਓਗੇ?
ਤੇ ਸਪੋਕਸਪਰਸਨ ਬਣਾਇਆ। ਸੋ ਜੋ ਵੀ ਜ਼ਿੰਮੇਵਾਰੀ ਪਾਰਟੀ ਮੈਨੂੰ ਕਦੀ ਵੀ ਦਊਗੀ, ਡੈਫੀਨਿਟਲੀ ਹੁਣ ਪਾਰਟੀ ਨੇ ਕਿਹਾ ਤੁਸੀਂ ਮੋਹਾਲੀ ਤੋਂ ਇਲੈਕਸ਼ਨ ਲੜੋ, so I will try my best ਜੋ ਵੀ ਜ਼ਿੰਮੇਵਾਰੀ।
ਇਸ ਕਰਕੇ ਜੇ ਉਹ ਕਹਿੰਦੇ ਕਿ ਕਨਵੀਨਰ ਬਣੋ, ਤੁਸੀਂ ਤਿਆਰ ਹੈਗੇ ਹੋ?
ਸਰ, ਜੋ ਵੀ ਮੈਂ ਤੁਹਾਨੂੰ ਇਹ ਗੱਲ ਕਹੀ ਨਾ, ਪਾਰਟੀ 'ਚ ਕੀ ਹੁੰਦਾ, ਇਹਨੂੰ ਪਾਰਟੀ ਕੋਈ ਕਲੈਕਟਿਵ ਡਿਸੀਜਨ ਲੈਂਦੀ ਹੈਗੀ ਆ, ਪਾਰਟੀ ਦਾ ਫੈਸਲਾ ਹੁੰਦਾ, ਉਹ ਹਰ ਇੱਕ ਵੋਲੰਟੀਅਰ, ਹਰ ਇੱਕ ਲੀਡਰ ਨੂੰ, ਸਭ ਨੂੰ ਕੀ ਕਹਿੰਦੇ, ਅਸੀਂ ਉਹਨੂੰ ਮੰਨਦੇ ਹਾਂ ਤੇ ਆਪਣਾ ਬੈਸਟ ਪੋਸੀਬਲ ਉਹਨੂੰ ਦੇਣ ਦੀ।
ਇੱਕ ਇਹ ਕਿਹਾ ਜਾਂਦਾ ਕਿ ਆਮ ਆਦਮੀ ਪਾਰਟੀ 'ਚ ਇਹੋ ਜਿਹਾ ਕੋਈ ਲੀਡਰ ਨਹੀਂ ਜਿਹਨੇ ਇੱਕ ਦੂਜੇ ਦਾ ਸਟਿੰਗ ਨਹੀਂ ਕਰਾਇਆ। ਕਹਿੰਦੇ ਆ ਦੁਰਗੇਸ਼ ਪਾਠਕ ਨੇ ਸੰਜੇ ਸਿੰਘ ਦਾ ਸਟਿੰਗ ਕੀਤਾ ਹੋਇਆ, ਸੰਜੇ ਨੇ ਉਹਨਾਂ ਦਾ ਕਰਵਾ ਰੱਖਿਆ, ਤੁਸੀਂ ਭਗਵੰਤ ਦਾ ਕਰਾ ਰੱਖਿਆ, ਭਗਵੰਤ ਨੂੰ। ਆਪਸ 'ਚ ਲੀਡਰਾਂ ਨੇ ਸਟਿੰਗ ਕਰਵਾ ਰੱਖੇ ਨੇ ਤਾਂ ਕਿ ਅਗਰ ਕੋਈ ਬੋਲਦਾ, ਇੱਕ ਦੂਜੇ ਦੇ ਖਿਲਾਫ ਸਟਿੰਗ ਕੱਢੇ ਜਾ ਸਕਣ। ਛੋਟੇਪੁਰ ਵੀ ਕਹਿੰਦੇ ਨੇ ਕਿ ਆਉਣ ਵਾਲੇ ਦਿਨਾਂ 'ਚ ਮੈਂ ਇਸ ਤਰ੍ਹਾਂ ਦੇ ਵੱਡੇ ਖੁਲਾਸੇ ਕਰੂੰ, ਹੋਰ ਲੀਡਰਾਂ ਦੇ ਖਿਲਾਫ ਸਟਿੰਗ ਆਉਣਗੇ। ਮੇਰੇ ਖਿਲਾਫ ਤਾਂ ਕਰਤਾ ਸਟਿੰਗ, ਹੁਣ ਮੈਂ ਸਟਿੰਗ ਲੈ ਕੇ ਆਉਂਗਾ।
ਦੇਖੋ ਯਾਦ, ਮੈਂ ਫੇਰ ਕਹਿਣਾ, ਇਹ ਸਾਰੀਆਂ ਬੇਸਲੈਸ ਗੱਲਾਂ ਹੈ। ਜਿੱਦਣ ਮੇਰੇ ਖਿਲਾਫ ਜਾਂ ਕਿਸੇ ਵੀ ਪਾਰਟੀ ਦੇ ਹੋਰ ਲੀਡਰ ਦੇ ਖਿਲਾਫ ਕਿਸੇ ਕਿਸਮ ਦਾ ਵੀ ਡਾਕੂਮੈਂਟਰੀ ਐਵੀਡੈਂਸ ਆਉਂਦਾ ਹੈਗਾ, ਇਮੀਡੀਏਟਲੀ ਆਮ ਆਦਮੀ ਪਾਰਟੀ ਐਕਸ਼ਨ ਲਏਗੀ, ਕਿਉਂਕਿ ਦੇਖੋ ਸਾਡਾ ਜਿਹੜਾ ਮੋਟਿਵ ਹੈਗਾ ਉਹ ਹੈਗਾ ਸਫਾਈ ਕਰਨਾ। ਅਸੀਂ ਸਰਕਾਰ 'ਚ ਵੀ ਸਫਾਈ ਕਰਨੀ ਹੈਗੀ ਆ, ਆਪਣੇ ਘਰ ਦੇ ਵਿੱਚ ਵੀ ਸਫਾਈ ਕਰਨੀ ਆ। ਮੈਂ ਤੁਹਾਨੂੰ ਇਹ ਵੀ ਬੇਨਤੀ ਕਰਦਾ ਕਿ ਜਿੰਨੇ ਸਾਡੇ ਕੈਂਡੀਡੇਟ ਹੈਗੇ ਆ, ਜੇ ਕਿਸੇ ਦੇ ਖਿਲਾਫ ਕਿਸੇ ਕਿਸਮ ਦਾ ਵੀ ਪ੍ਰਾਈਮਾ ਫੇਸੀ ਕੋਈ ਡਾਕੂਮੈਂਟਰੀ, ਆਡੀਓ, ਵੀਡੀਓ ਐਵੀਡੈਂਸ ਆਉਂਦਾ ਹੈ, ਉਹ ਕੈਂਡੀਡੇਟ ਵੀ ਤੁਰੰਤ ਬਦਲੇ ਜਾਣਗੇ।
ਧੰਨਵਾਦ ਸ਼ੇਰਗਿੱਲ ਸਾਹਿਬ, ਬਹੁਤ ਬਹੁਤ ਸਾਰੇ ਸਾਰੇ ਸਵਾਲਾਂ ਦੇ ਜਵਾਬ ਦਿੱਤੇ ਤੁਸੀਂ।
ਯਾਦਵਿੰਦਰ ਜੀ, ਬਹੁਤ ਬਹੁਤ ਧੰਨਵਾਦ। Thank you.
ਇਹ ਸਨ ਹਿੰਮਤ ਸਿੰਘ ਸ਼ੇਰਗਿੱਲ, ਜਿਨ੍ਹਾਂ ਦਾ ਕਹਿਣਾ ਕਿ ਸੁੱਚਾ ਸਿੰਘ ਛੋਟੇਪੁਰ ਦੇ ਉੱਤੇ ਜੋ ਕਾਰਵਾਈ ਹੋਈ ਆ, ਉਹ ਪੂਰੀ ਪ੍ਰੂਫ ਦੇ ਤਹਿਤ, ਪੂਰੇ ਸਬੂਤਾਂ ਦੇ ਤਹਿਤ ਉਹਨਾਂ ਤੇ ਕਾਰਵਾਈ ਕੀਤੀ ਗਈ ਆ ਔਰ ਆਮ ਆਦਮੀ ਪਾਰਟੀ 'ਚ ਕਦੇ ਵੀ ਇਨਡਿਸਿਪਲਿਨ, ਕਰਪਸ਼ਨ ਬਰਦਾਸ਼ਤ ਨਹੀਂ ਕੀਤੀ ਜਾਊਗੀ। ਉਹਨਾਂ ਦਾ ਕਹਿਣਾ ਕਿ ਆਮ ਆਦਮੀ ਪਾਰਟੀ ਪੰਜਾਬ ਨੂੰ ਬਿਹਤਰ ਪੰਜਾਬ ਬਣਾਏਗੀ ਔਰ 2017 ਦੀਆਂ ਚੋਣਾਂ 'ਚ ਆਮ ਆਦਮੀ ਪਾਰਟੀ ਦੀ ਸਰਕਾਰ ਬਣੇਗੀ। ਕੈਮਰਾਮੈਨ ਮਿਹਰਬਾਨ ਦੇ ਨਾਲ ਯਾਦਵਿੰਦਰ ਸਿੰਘ, ABP Sanjha, Chandigarh.